ਜਿਹੜੇ ਹੜ੍ਹ ਪ੍ਰਭਾਵਿਤ ਔਰਤਾਂ ਨੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੋ ਗਏ, ਜੇਕਰ ਉਹ ਸਾਡੇ ਤੋਂ ਸੂਟ ਸਿਲਾਈ ਕਰਾਉਣਾ ਚਾਹੁੰਦੇ ਨੇ, ਬਿਲਕੁਲ ਫ੍ਰੀ ਕਰਕੇ ਦੇਵਾਂਗੇ ਸੂਟ।
ਸਾਡੇ ਮਾਇੰਡ ਦੇ ਵਿੱਚ ਆਇਆ ਵੀ ਜਿਵੇਂ ਸਾਡੇ ਪੰਜਾਬੀ ਕਲਾਕਾਰ ਭਰਾ ਬਾਹਰ ਤੋਂ ਆ ਕੇ ਸੇਵਾ ਕਰਦੇ ਨੇਗੇ, ਵੀ ਅਸੀਂ ਤਾਂ ਰਹਿੰਦੇ ਹੀ ਪੰਜਾਬ ਦੇ ਵਿੱਚ ਆ, ਜਿਵੇਂ ਸਾਡੀਆਂ ਵੀ ਹੜ੍ਹ ਪੀੜਤ ਭੈਣਾਂ ਦੇ ਕੱਪੜੇ ਪਾਣੀ ਦੇ ਵਿੱਚ ਵਹਿ ਚੁੱਕੇ ਨੇਗੇ, ਵੀ ਇਹੀ ਮਨ ਬਣਾਇਆ ਵੀ ਅਸੀਂ ਉਹਨਾਂ ਨੂੰ ਫ੍ਰੀ ਕੱਪੜੇ ਸਟਿਚ ਕਰਕੇ ਦੇਈਏ।
ਇਹ ਵੀ ਸੁਣਿਆ ਤੁਹਾਡੀ ਬੁਟੀਕ ਦੇ ਬਾਰੇ, ਜੇਕਰ ਮਿਡਲ ਕਲਾਸ ਤੋਂ ਲੋਕ ਨੇ, ਜਿਹੜੀਆਂ ਕੁੜੀਆਂ ਨੇਗੀਆਂ, ਜਿਹੜੇ ਨਹੀਂ ਅਫੋਰਡ ਕਰ ਸਕਦੇ ਅਜਿਹੇ ਪਰਿਵਾਰ ਨੇ, ਕੋਈ ਵਿਆਹ ਸ਼ਾਦੀ ਆ, ਉਹਨਾਂ ਦੇ ਵੀ ਭਾਰੀ ਡਿਸਕਾਊਂਟ ਹੈ ਕਹਿੰਦੇ ਤੁਹਾਡੇ ਕੋਲ। ਜਿਹੜੀਆਂ ਕੁੜੀਆਂ ਸਾਡੀਆਂ ਨੇਗੀਆਂ, ਸਾਡੀਆਂ ਭੈਣਾਂ ਮਾਤਾਵਾਂ ਘਰਾਂ ਦੇ ਵਿੱਚ ਬੈਠੀਆਂ ਨੇ, ਜੇ ਉਹ ਆਪਣਾ ਕੰਮ ਕਰਨਾ ਚਾਹੁੰਦੀਆਂ ਹੋਣ, ਆਪਣੇ ਤੇ ਨਿਰਭਰ ਹੋਣਾ ਚਾਹੁੰਦੀਆਂ ਹੋਣ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ, ਤੁਸੀਂ ਉਹਨਾਂ ਨੂੰ ਕੰਮ ਵੀ ਦੇਵੋਗੇ?
ਹਾਂਜੀ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਸਾਡੀ ਦੁਕਾਨ 'ਤੇ ਆਉਣ ਤੇ ਬੁਟੀਕ 'ਤੇ ਆਉਣ, ਸਾਡੇ ਨਾਲ ਕੰਮ ਕਰਨ, ਅਸੀਂ ਮਸ਼ੀਨਾਂ ਵੀ ਦੇਵਾਂਗੇ ਅਤੇ ਕੰਮ ਸਿਖਾਵਾਂਗੇ ਵੀ। ਜਿਹੜੀਆਂ ਮੇਰੀਆਂ ਭੈਣਾਂ ਹੜ੍ਹ ਪੀੜਤ ਦੇ ਵਿੱਚ ਮੁਸੀਬਤ ਦੇ ਵਿੱਚ ਨੇ, ਉਹਨਾਂ ਦੇ ਕੱਪੜਿਆਂ ਦਾ ਬਹੁਤ ਉਹਨਾਂ ਨੂੰ ਔਖਾ ਹੋਇਆ, ਉਹ ਮੈਂ ਉਹਨਾਂ ਨੂੰ ਦੁਬਾਰਾ ਫੇਰ ਕਹਿੰਦੀ ਹਾਂ, ਅਸੀਂ ਉਹਨਾਂ ਦੇ ਕੱਪੜੇ ਫ੍ਰੀ ਸਟਿਚ ਕਰਾਂਗੇ, ਸਾਡੇ ਨਾਲ ਜ਼ਰੂਰ ਕੰਟੈਕਟ ਕਰਨ।
ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਹੜ੍ਹਾਂ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ, ਘਰਾਂ ਦੇ ਘਰ ਉੱਜੜ ਗਏ ਨੇ। ਵੱਖੋ ਵੱਖਰੇ ਰੂਪਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ, ਚਾਹੇ ਕੋਈ ਸਿੰਗਰ ਦੀ ਗੱਲ ਕਰ ਲਈਏ, NRI ਭਰਾਵਾਂ ਦੀ ਗੱਲ ਕਰ ਲਈਏ, ਵੱਖੋ ਵੱਖਰੇ ਰੂਪਾਂ ਦੇ ਵਿੱਚ ਸੇਵਾ ਕਰ ਰਹੇ ਨੇ। ਅੱਜ ਪਿੰਡ ਨਾਰੰਗਵਾਲ, ਜ਼ਿਲ੍ਹਾ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੇ ਵਿੱਚ ਪਹੁੰਚੇ ਹਾਂ ਅਜਿਹੀ ਬੁਟੀਕ ਤੇ, ਜਿਨ੍ਹਾਂ ਦਾ ਕਹਿਣਾ ਕਿ ਜਿਹੜੇ ਬੁਟੀਕ ਦੇ ਵਿੱਚ ਅਸੀਂ ਪਹੁੰਚੇ, ਉਹਨਾਂ ਦਾ ਕਹਿਣਾ ਕਿ ਜਿਹੜੇ ਹੜ੍ਹ ਪ੍ਰਭਾਵਿਤ ਔਰਤਾਂ ਨੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੋ ਗਏ, ਜੇਕਰ ਉਹ ਸਾਡੇ ਤੋਂ ਸੂਟ ਸਿਲਾਈ ਕਰਾਉਣਾ ਚਾਹੁੰਦੇ ਨੇ, ਬਿਲਕੁਲ ਫ੍ਰੀ ਕਰਕੇ ਦੇਵਾਂਗੇ ਸੂਟ ਸਟਿਚ ਅਸੀਂ। ਉਹ ਬੁਟੀਕ ਦੇ ਓਨਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ। ਐਲਾਨ ਕਰ ਦਿੱਤਾ ਤੁਸੀਂ, ਕਹਿ ਦਿੱਤਾ ਕਿ ਜਿਹੜੇ ਹੜ੍ਹ ਪ੍ਰਭਾਵਿਤ ਔਰਤਾਂ ਹੋ ਗਈਆਂ, ਘਰਾਂ ਦੇ ਘਰ ਉੱਜੜ ਗਏ, ਉਹਨਾਂ ਦੇ ਕੱਪੜਾ ਪਾਉਣ ਲਈ ਨਹੀਂ ਬਚਿਆ, ਅਸੀਂ ਫ੍ਰੀ ਸੂਟ ਸਟਿਚ ਕਰਕੇ ਦੇਵਾਂਗੇ। ਕਿਵੇਂ ਇਹ ਦਿਮਾਗ ਦੇ ਵਿੱਚ ਆਇਆ?
ਸਾਡੇ ਮਾਇੰਡ ਦੇ ਵਿੱਚ ਆਇਆ ਵੀ ਜਿਵੇਂ ਸਾਡੇ ਪੰਜਾਬੀ ਕਲਾਕਾਰ ਭਰਾ ਬਾਹਰ ਤੋਂ ਆ ਕੇ ਸੇਵਾ ਕਰਦੇ ਨੇਗੇ, ਵੀ ਅਸੀਂ ਤਾਂ ਰਹਿੰਦੇ ਹੀ ਪੰਜਾਬ ਦੇ ਵਿੱਚ ਆ, ਜਿਵੇਂ ਸਾਡੀਆਂ ਵੀ ਹੜ੍ਹ ਪੀੜਤ ਭੈਣਾਂ ਦੇ ਕੱਪੜੇ ਪਾਣੀ ਦੇ ਵਿੱਚ ਵਹਿ ਚੁੱਕੇ ਨੇਗੇ, ਵੀ ਅਸੀਂ ਉਹਨਾਂ ਦੀ ਸੇਵਾ ਮਤਲਬ ਕਰਨਾ ਚਾਹੁੰਦੇ ਹਾਂ, ਵੀ ਅਸੀਂ ਇਹੀ ਮਨ ਬਣਾਇਆ ਵੀ ਅਸੀਂ ਉਹਨਾਂ ਨੂੰ ਫ੍ਰੀ ਕੱਪੜੇ ਸਟਿਚ ਕਰਕੇ ਦੇਈਏ। ਵੀ ਉਹਨਾਂ ਨੂੰ ਵੀ ਪਹਿਲਾਂ ਹੀ ਇੰਨਾ ਵੀ ਜਿਹੜੇ ਹੜ੍ਹ ਨੇਗੇ, ਇਹਨਾਂ ਨੇ ਪਹਿਲਾਂ ਹੀ ਇੰਨਾ ਪੰਜਾਬ 'ਚ ਮਾੜਾ ਹਾਲ ਕਰਤਾ ਵੀ ਜਿਹੜਾ ਉਹਨਾਂ ਦਾ ਖਰਚਾ ਵਾ ਜਾਂ ਵੀ ਸਾਰਿਆਂ ਨੇ ਰਾਸ਼ਨ ਦਾਨ ਕੀਤਾ ਵਾ, ਕਿਸੇ ਨੇ ਕੋਈ ਸੇਵਾ ਕੀਤੀ ਆ, ਅਸੀਂ ਵੀ ਇਹੀ ਸੇਵਾ ਕਰਨੀ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਦੇ ਕੱਪੜੇ ਸਟਿਚਿੰਗ ਕਰਨ ਦੇ ਲਈ ਅਸੀਂ ਉਹਨਾਂ ਨੂੰ ਬਣਾ ਕੇ ਦੇਈਏ।
ਅੱਜ ਜਿੱਥੇ ਜਿੱਥੇ ਵੱਡੇ ਕਾਰੋਬਾਰਾਂ ਦੀ ਗੱਲ ਕਰ ਲਈਏ, ਕਿਸਾਨ ਅੰਨਦਾਤਾ ਪੰਜਾਬ ਦਾ ਹੈ, ਪੰਜਾਬ ਦੇ ਲੋਕਾਂ ਨੂੰ ਅੰਨ ਦਿੰਦਾ ਹੈ। ਵੱਡੇ ਕਾਰੋਬਾਰੀਆਂ ਦੀ ਗੱਲ ਕਰ ਲਈਏ, ਵੱਡੀਆਂ ਵੱਡੀਆਂ ਬੁਟੀਕਾਂ ਦੀ ਗੱਲ ਕਰ ਲਈਏ, ਜਿੱਥੇ ਉਹ ਇਹ ਉਪਰਾਲਾ ਨਹੀਂ ਕਰ ਸਕੀਆਂ, ਪਿੰਡ ਨਾਰੰਗਵਾਲ ਦੇ ਵਿੱਚ ਇਹ ਬੁਟੀਕ ਖੋਲ੍ਹੀ ਗਈ ਹੈ, ਜਿਨ੍ਹਾਂ ਦਾ ਵੱਡਾ ਉਪਰਾਲਾ ਹੈ ਹੜ੍ਹ ਪੀੜਤਾਂ ਦੇ ਲਈ। ਕਹਿੰਦੇ ਅਸੀਂ ਸਟਿਚ ਕਰਕੇ ਦੇਵਾਂਗੇ ਸੂਟ। ਤੁਸੀਂ ਵੀ ਅਜਿਹੀ ਵੀਡੀਓ ਦੇਖ ਰਹੇ ਹੋ, ਸ਼ੇਅਰ ਜ਼ਰੂਰ ਕਰਿਓ। ਬੜਾ ਚੰਗਾ ਉਪਰਾਲਾ ਲੱਗਿਆ ਸਾਨੂੰ ਵੀ। ਅੱਗੇ ਵੀ ਸਾਡੇ ਨਾਲ ਜੁੜੇ ਰਹੋ। ਕਦੋਂ ਤੋਂ ਇਹ ਬੁਟੀਕ ਦਾ ਕੰਮ ਦੀ ਸ਼ੁਰੂਆਤ ਕੀਤੀ ਤੁਸੀਂ, ਕਦੋਂ ਤੋਂ ਸ਼ੁਰੂਆਤ ਕਰਦੇ?
ਹਾਂਜੀ, ਅਸੀਂ ਇਹ ਬੁਟੀਕ ਦੀ ਸ਼ੁਰੂਆਤ 2019 ਤੋਂ ਕੀਤੀ ਸੀਗੀ ਅਤੇ ਪਿੰਡ ਨਾਰੰਗਵਾਲ ਦੇ ਵਿੱਚ ਕੀਤੀ ਗਈ ਹੈ, ਜ਼ਿਲ੍ਹਾ ਲੁਧਿਆਣਾ ਵਾ, ਅਤੇ ਸਾਹਿਬ ਬੁਟੀਕ ਨਾਰੰਗਵਾਲ ਦੇ ਵਿੱਚ ਹੀ ਸ਼ੁਰੂ ਕੀਤੀ ਸੀਗੀ।
ਠੀਕ ਹੈ।
ਹਾਂਜੀ।
ਠੀਕ ਹੈ। ਇਸ ਬੁਟੀਕ ਦੀ ਜੇ ਗੱਲ ਕਰਦੇ ਹਾਂ, ਕਹਿੰਦੇ ਇਸ ਬੁਟੀਕ ਦੇ ਵੀ ਦੂਰ ਦੂਰ ਚਰਚੇ ਨੇ, ਕੈਨੇਡਾ ਅਮਰੀਕਾ ਤੋਂ ਤੁਹਾਡੇ ਨਾਲ ਕਲਾਇੰਟ ਜੁੜੇ ਹੋਏ ਨੇ। ਅਜਿਹਾ ਤੁਸੀਂ ਕਿੱਦਾਂ ਸਟਿਚ ਕਰਦੇ ਹੋ? ਫਰਕ ਆ ਕਹਿੰਦੇ ਜੇ ਸਿਟੀ ਦੇ ਵਿੱਚ ਸਿਲਾਈ ਕਰਾਉਂਦੇ ਨੇ ਸੂਟ ਅਤੇ ਪਿੰਡਾਂ ਦੇ ਵਿੱਚ ਉਹ ਕੁਆਲਿਟੀ ਦਿੰਦੇ ਜਿਹੜੀ ਸਿਟੀ ਦੇ ਵਿੱਚੋਂ ਮਹਿੰਗੇ ਮੋਲਾਂ ਦੇ ਵਿੱਚ ਨਹੀਂ ਮਿਲਦੀ ਤੁਹਾਡੇ ਕੋਲੇ।
ਹਾਂਜੀ, ਇਹ ਗੱਲ ਸੱਚ ਹੈ ਵੀ ਸਾਡੇ ਕੋਲ ਨਾ ਵੀ ਰਸ਼ ਲੱਗ ਜਾਂਦਾ ਕੱਪੜਿਆਂ ਦਾ। ਇੱਕ ਤਾਂ ਅਸੀਂ ਸਾਰਿਆਂ ਨੂੰ ਕੱਪੜਾ ਜਿਹੜਾ ਟਾਈਮ ਤੋਂ ਪਹਿਲਾਂ ਹੀ ਦੇਣਾ ਵਾ, ਕਿਸੇ ਦਾ ਸੂਟ ਨਹੀਂ ਲੇਟ ਕਰਨਾ। ਡਿਜ਼ਾਇਨਿੰਗ ਸਾਡੇ ਕੋਲ ਸਪੈਸ਼ਲ ਆ, ਜਿਹੜਾ ਡਿਜ਼ਾਇਨ ਕਹਿੰਦੇ ਅਸੀਂ ਉਹੀ ਹੀ ਬਣਾ ਕੇ ਦਿੰਦੇ ਹਾਂ। ਪਰ ਸਾਡੀ ਜਿਹੜੀ ਸਟੀਚਿੰਗ ਫਿਨਿਸ਼ਿੰਗ ਐਨ ਬਿਲਕੁਲ ਪਰਫੈਕਟ ਹੁੰਦੀ ਹੈ।
ਡਿਜ਼ਾਇਨਿੰਗ ਦੀ ਗੱਲ ਕਰਦੇ ਹੋ ਤੁਸੀਂ, ਕਈ ਵਾਰੀ ਅਜਿਹਾ ਹੁੰਦਾ ਲੜਕੀਆਂ ਨੇਗੀਆਂ, ਔਰਤਾਂ ਨੇਗੀਆਂ, ਉਹ ਦੇਖਦੀਆਂ ਨੇ, ਵੀਡੀਓ ਦੇਖਦੀਆਂ ਨੇ ਜਾਂ ਮੂਵੀ ਦੇਖ ਲਈ ਆਪਾਂ, ਸੌਂਗ ਦੇਖ ਲਈਏ, ਉਹਨਾਂ ਦੇ ਵਿੱਚੋਂ ਦੇਖਦੀਆਂ ਨੇਗੀਆਂ ਵੀ ਅਸੀਂ ਇਹੋ ਜਿਹਾ ਸੂਟ ਸਟਿਚ ਕਰਾਉਣਾ, ਇਹੋ ਜਿਹਾ ਲੈ ਕੇ ਆਉਣਾ ਸੂਟ। ਉਹ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਸਟਿਚ ਕਰਾਉਣਾ ਚਾਹੁੰਦਾ ਹੋਵੇ, ਡਿਜ਼ਾਇਨਿੰਗ ਕਰਾਉਣੀ ਚਾਹੁੰਦਾ ਹੋਵੇ, ਕਰ ਦਿੰਦੇ ਹੋ ਤੁਸੀਂ?
ਹਾਂਜੀ, ਜਿਵੇਂ ਦਾ ਸਾਨੂੰ ਕੋਈ ਕਹਿੰਦਾ ਵਾ ਜਾਂ ਕੋਈ ਸਾਡੇ ਕੋਲ ਫੋਟੋ ਲੈ ਕੇ ਆਉਂਦੇ, ਕੁਛ ਵੀ ਲਿਆਉਂਦੇ ਆ, ਜਿਵੇਂ ਸਾਨੂੰ ਕਹਿੰਦੇ ਅਸੀਂ ਉਹਨਾਂ ਦਾ ਉਵੇਂ ਹੀ ਸੂਟ ਸਟਿਚ ਕਰਕੇ ਦਿੰਦੇ ਹਾਂ, ਪਰ ਇੱਕ ਨੰਬਰ ਪਰਫੈਕਟ ਕੰਮ ਕਰਕੇ ਦਿੰਦੇ ਹਾਂ।
ਠੀਕ ਹੈ। ਬੁਟੀਕ ਦੇ ਬਾਰੇ ਅਸੀਂ ਇਹ ਵੀ ਸੁਣਿਆ ਤੁਹਾਡੀ ਬੁਟੀਕ ਦੇ ਬਾਰੇ, ਜੇਕਰ ਮਿਡਲ ਕਲਾਸ ਤੋਂ ਲੋਕ ਨੇ, ਜਿਹੜੀਆਂ ਕੁੜੀਆਂ ਨੇਗੀਆਂ, ਜਿਹੜੇ ਨਹੀਂ ਅਫੋਰਡ ਕਰ ਸਕਦੇ, ਅਜਿਹੇ ਪਰਿਵਾਰ ਨੇ, ਕੋਈ ਵਿਆਹ ਸ਼ਾਦੀ ਆ, ਉਹਨਾਂ ਦੇ ਵੀ ਭਾਰੀ ਡਿਸਕਾਊਂਟ ਹੈ ਕਹਿੰਦੇ ਤੁਹਾਡੇ ਕੋਲ।
ਹਾਂਜੀ, ਜਿਹੜੀਆਂ ਮਤਲਬ ਵੀ ਆਪਣੇ ਕੁੜੀਆਂ ਗਰੀਬ ਘਰ ਤੋਂ ਨੇਗੀਆਂ ਵੀ ਉਹ ਨਹੀਂ ਪੂਰੀ ਸਿਲਾਈ ਦੇ ਸਕਦੇ, ਉਹਨਾਂ ਲਈ ਮੈਂ ਡਿਸਕਾਊਂਟ ਰੱਖਦੀ ਹਾਂ। ਉਹਨਾਂ ਨੂੰ ਮਤਲਬ ਘੱਟ ਰੇਟ 'ਤੇ ਹੀ ਕੱਪੜੇ ਸਟਿਚ ਕਰਕੇ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ।
ਠੀਕ ਹੈ।
ਅਤੇ ਜਿਹੜੀਆਂ ਮੇਰੀਆਂ ਭੈਣਾਂ ਘਰੇ ਆਪਣੇ ਰੁਜ਼ਗਾਰ ਸਿੱਖੀਆਂ ਹੋਈਆਂ ਨੇ, ਉਹਨਾਂ ਕੋਲ ਰੁਜ਼ਗਾਰ ਨਹੀਂ ਹੈਗਾ, ਅਸੀਂ ਉਹਨਾਂ ਨੂੰ ਵੀ ਕੰਮ ਦੇਣਾ ਚਾਹੁੰਦੇ ਹਾਂ ਵੀ ਮਤਲਬ ਵੀ ਸਾਡੇ ਨਾਲ ਸੰਪਰਕ ਕਰੋ, ਸਟਿਚਿੰਗ ਦਾ ਕੰਮ ਅਸੀਂ ਉਹਨਾਂ ਨੂੰ ਖੁਦ ਦੇਵਾਂਗੇ।
ਅੱਛਾ, ਔਰਤਾਂ ਦੀ ਗੱਲ ਕਰਦੇ ਹੋ ਤੁਸੀਂ, ਕੰਮ ਦੇਣ ਦੀ ਗੱਲ ਕਰਦੇ ਹੋ, ਜੇ ਅੱਜ ਕੱਲ੍ਹ ਜੇ ਬੇਰੁਜ਼ਗਾਰੀ ਆਪਾਂ ਬਹੁਤ ਜ਼ਿਆਦਾ ਹੈਗੀ ਆ, ਬੇਰੁਜ਼ਗਾਰੀ ਦੀ ਗੱਲ ਕਰਦੇ ਹਾਂ ਆਪਾਂ, ਜਿਹੜੀਆਂ ਕੁੜੀਆਂ ਸਾਡੀਆਂ ਨੇਗੀਆਂ, ਸਾਡੀਆਂ ਭੈਣਾਂ ਮਾਤਾਵਾਂ ਘਰਾਂ ਦੇ ਵਿੱਚ ਬੈਠੀਆਂ ਨੇ, ਜੇ ਉਹ ਆਪਣਾ ਕੰਮ ਕਰਨਾ ਚਾਹੁੰਦੀਆਂ ਹੋਣ, ਆਪਣੇ 'ਤੇ ਨਿਰਭਰ ਹੋਣਾ ਚਾਹੁੰਦੀਆਂ ਹੋਣ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ, ਤੁਸੀਂ ਉਹਨਾਂ ਨੂੰ ਕੰਮ ਵੀ ਦੇਵੋਗੇ?
ਹਾਂਜੀ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਸਾਡੀ ਦੁਕਾਨ 'ਤੇ ਆਉਣ ਅਤੇ ਬੁਟੀਕ 'ਤੇ ਆਉਣ, ਸਾਡੇ ਨਾਲ ਕੰਮ ਕਰਨ, ਅਸੀਂ ਮਸ਼ੀਨਾਂ ਵੀ ਦੇਵਾਂਗੇ ਅਤੇ ਕੰਮ ਸਿਖਾਵਾਂਗੇ ਵੀ ਅਤੇ ਉਹਨਾਂ ਨੂੰ ਅਸੀਂ ਕੰਮ ਵੀ ਦੇਵਾਂਗੇ ਅਤੇ ਪੈਸੇ ਦੇ ਵਿੱਚ ਵੀ ਹੈਲਪ ਕੀਤੀ ਜਾਊਗੀ।
ਠੀਕ ਹੈ। ਇਹ ਬੁਟੀਕ ਵੱਖਰੀ ਬੁਟੀਕ ਲੱਗਦੀ ਹੈ, ਜਿਵੇਂ ਤੁਸੀਂ ਦੱਸ ਰਹੇ ਹੋ, ਮਸ਼ੀਨਾਂ ਵੀ ਆਪਣੇ ਕੋਲੋਂ ਦੇ ਰਹੇ ਹੋ ਉਹਨਾਂ ਔਰਤਾਂ ਨੂੰ, ਉਹਨਾਂ ਲੜਕੀਆਂ ਦੇ ਲਈ, ਫਿਰ ਕੰਮ ਦੇ ਪੈਸੇ ਵੀ ਦੇ ਰਹੇ ਹੋ, ਕੋਈ ਸਿਕਿਉਰਿਟੀ ਵਗੈਰਾ ਵੀ ਲੈ ਰਹੇ ਹੋ ਫਿਰ?
ਨਹੀਂ ਵੀਰੇ, ਸਿਕਿਉਰਿਟੀ ਕੋਈ ਨਹੀਂ ਹੈਗੀ ਆਪਣੀ। ਅਤੇ ਮੈਨੂੰ ਐਵੇਂ ਵੀ ਜਿਹੜੀਆਂ ਮੇਰੀਆਂ ਭੈਣਾਂ ਵੀ ਘਰੇ ਨਹੀਂ ਕੁਛ ਕਰਦੀਆਂ, ਉਹ ਸਾਡੇ ਨਾਲ ਸੰਪਰਕ ਕਰਨ, ਉਹ ਵੀ ਬਾਹਰ ਨਿਕਲਣ, ਉਹ ਵੀ ਆਪਣੇ ਹੱਥ ਦਾ ਜਿਹੜਾ ਹੁਨਰ ਅੱਗੇ ਲੈ ਕੇ ਆਉਣ।
ਨਾਰੰਗਵਾਲ ਦੇ ਨੇੜੇ ਤੇੜੇ ਦੇ ਔਰਤਾਂ ਦੇ ਲਈ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ।
ਇੱਥੋਂ ਦੀਆਂ ਜੋ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਕੁੜੀਆਂ ਨੇ, ਜੇਕਰ ਉਹ ਆਪਣਾ ਕੰਮ ਕਰਨਾ ਚਾਹੁੰਦੀਆਂ ਨੇ, ਪਾਰਟ ਟਾਈਮ ਕੰਮ ਕਰਨਾ ਚਾਹੁੰਦੀਆਂ ਨੇ, ਇਹ ਜਿਹੜੀ ਸਾਹਿਬ ਬੁਟੀਕ ਆ ਨਾਰੰਗਵਾਲ ਪਿੰਡ ਦੇ ਵਿੱਚ, ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਮਸ਼ੀਨਾਂ ਵੀ ਪ੍ਰੋਵਾਈਡ ਕਰਵਾਈਆਂ ਜਾਣਗੀਆਂ, ਮਸ਼ੀਨਾਂ ਵੀ ਦਿੱਤੀਆਂ ਜਾਣਗੀਆਂ, ਹੋਰ ਵੀ ਸਮਾਨ ਦਿੱਤਾ ਜਾਊਗਾ ਜੇਕਰ ਤੁਸੀਂ ਆਪਣਾ ਕੰਮ ਕਰਨਾ ਚਾਹੁੰਦੇ ਹੋ। ਤੁਹਾਡਾ ਐਡਰੈਸ ਜ਼ਰੂਰ ਦੱਸ ਦਿਓ ਇੱਕ ਵਾਰ ਜੀ।
ਹਾਂਜੀ, ਮੈਂ ਤੁਹਾਨੂੰ ਐਡਰੈਸ ਵੀ ਦੱਸਦੀ ਹਾਂ। ਮੈਂ ਵੀ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਜਿੰਨੇ ਵੀ ਮੇਰੇ ਇੱਥੇ ਆਸ-ਪਾਸ ਦੇ ਪਿੰਡ ਆ, ਉਹ ਵੀ ਸਾਡੇ ਨਾਲ ਸਾਰੇ ਸੰਪਰਕ ਕਰਨ, ਕੰਟੈਕਟ ਕਰਨ ਵੀ ਸਟੀਚਿੰਗ ਦੇ ਵਿੱਚ ਕਰਵਾਉਣ ਵਾਸਤੇ। ਅਤੇ ਜਿੰਨੀਆਂ ਮੇਰੀਆਂ ਭੈਣਾਂ ਬਾਹਰ ਰਹਿੰਦੀਆਂ ਨੇ, USA, Canada, Australia, New Zealand, England, ਜਿੱਥੇ ਵੀ ਰਹਿੰਦੀਆਂ ਨੇ, ਉਹ ਵੀ ਸਾਡੀਆਂ ਭੈਣਾਂ ਲਈ ਸਾਡੇ ਕੋਲ ਕੋਰੀਅਰ ਦਾ, ਸਟੀਚਿੰਗ ਦਾ ਸਾਰਾ ਪ੍ਰਬੰਧ ਆ, ਉਹ ਸਾਡੇ ਨਾਲ ਕੰਟੈਕਟ ਕਰਨ।
ਠੀਕ ਹੈ। ਔਨਲਾਈਨ ਜੇ ਆਪਾਂ ਕਹੀਏ, ਅੱਜ ਕੱਲ੍ਹ ਔਨਲਾਈਨ ਖਰੀਦਦਾਰੀ ਬਹੁਤ ਵੱਧ ਗਈ, ਲੋਕ ਨਹੀਂ ਪਹੁੰਚ ਸਕਦੇ, ਦੂਰੋਂ ਦੁਰਾਡਿਓਂ ਲੋਕ ਜੁੜੇ ਹੋਏ ਨੇ ਤੁਹਾਡੇ ਨਾਲ, ਨਹੀਂ ਪਹੁੰਚ ਸਕਦੇ, ਪਹੁੰਚ ਨਹੀਂ ਕਰ ਸਕਦੇ। ਜੇਕਰ ਕਿਸੇ ਨੂੰ ਸੂਟ ਪਸੰਦ ਆਉਂਦਾ ਵੀ ਮੈਂ ਬਾਜ਼ਾਰ ਦੇ ਵਿੱਚ ਉਸ ਦੁਕਾਨ 'ਤੇ ਆਹ ਸੂਟ ਦੇਖ ਕੇ ਆਈ ਹਾਂ, ਜੇ ਕੋਈ ਆਪਣੀ ਔਰਤ ਭੈਣ ਕਹਿੰਦੀ ਹੈ ਮੈਂ ਸੂਟ ਦੇਖ ਕੇ ਆਈ ਹਾਂ, ਤੁਸੀਂ ਸੂਟ ਲੈ ਲਓ ਅਤੇ ਸਾਨੂੰ ਸਟਿਚ ਕਰਕੇ ਦੇ ਦਿਓ। ਜੇ ਕਿਸੇ ਨੇ ਬਾਹਰ ਮੰਗਵਾਉਣਾ ਹੋਵੇ, ਭੇਜ ਦਿਓਗੇ?
ਹਾਂਜੀ, ਜੇ ਕਿਸੇ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਸੂਟ ਪਸੰਦ ਆ, ਉਹ ਸਾਨੂੰ ਮਤਲਬ WhatsApp 'ਤੇ ਕੰਟੈਕਟ ਕਰਨ, ਉਹਨਾਂ ਨੂੰ ਸੇਮ ਸੂਟ, ਸੇਮ ਸਟਿਚਿੰਗ ਸਾਰਾ ਕੁਛ ਕੰਪਲੀਟ ਕਰਕੇ ਅਸੀਂ ਉਹਨਾਂ ਨੂੰ ਕੋਰੀਅਰ ਕਰਾਂਗੇ।
ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਦਰਸ਼ਕਾਂ ਨੂੰ?
ਹਾਂਜੀ, ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਹੜ੍ਹ ਪੀੜਤ ਦੇ ਵਿੱਚ ਮੁਸੀਬਤ ਦੇ ਵਿੱਚ ਨੇ, ਉਹਨਾਂ ਦੇ ਕੱਪੜਿਆਂ ਦਾ ਬਹੁਤ ਉਹਨਾਂ ਨੂੰ ਔਖਾ ਹੋਇਆ, ਉਹ ਮੈਂ ਉਹਨਾਂ ਨੂੰ ਦੁਬਾਰਾ ਫੇਰ ਕਹਿੰਦੀ ਹਾਂ, ਅਸੀਂ ਉਹਨਾਂ ਦੇ ਕੱਪੜੇ ਫ੍ਰੀ ਸਟਿਚ ਕਰਾਂਗੇ, ਸਾਡੇ ਨਾਲ ਜ਼ਰੂਰ ਕੰਟੈਕਟ ਕਰਨ।
ਠੀਕ ਹੈ। ਇੱਕ ਵੱਖਰਾ ਉਪਰਾਲਾ ਹੈ ਇਸ ਬੁਟੀਕ ਦੇ ਵਿੱਚ, ਜਿਹੜੀ ਅਸੀਂ ਬੁਟੀਕ ਦੇ ਵਿੱਚ ਪਹੁੰਚੇ ਹਾਂ, ਸਾਹਿਬ ਬੁਟੀਕ, ਪਿੰਡ ਨਾਰੰਗਵਾਲ, ਜੋਧਾ ਤੋਂ ਡੇਹਲੋਂ ਰੋਡ ਤੇ ਸਥਿਤ ਹੈ ਬੁਟੀਕ, ਨੇੜੇ SBI bank ਦੇ। ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਥੱਲੇ ਇਹਨਾਂ ਦਾ ਨੰਬਰ ਫਲੈਸ਼ ਹੋ ਰਿਹਾ, ਨੰਬਰ ਚੱਲ ਰਿਹਾ, ਨੰਬਰ ਤੇ ਸੰਪਰਕ ਕਰ ਸਕਦੇ ਹੋ ਇਹਨਾਂ ਦੇ ਨਾਲ, ਜਿਨ੍ਹਾਂ ਦਾ ਉਪਰਾਲਾ ਹੈ, ਜਿਨ੍ਹਾਂ ਨੇ ਐਲਾਨ ਕੀਤਾ ਹੈ ਕਿ ਜਿਹੜੇ ਹੜ੍ਹ ਪ੍ਰਭਾਵਿਤ ਭੈਣਾਂ ਹੋ ਗਈਆਂ ਸਾਡੀਆਂ, ਜਿਨ੍ਹਾਂ ਨੂੰ ਕੱਪੜੇ ਦੀ ਲੋੜ ਹੈ, ਸਟਿਚ ਅਸੀਂ ਫ੍ਰੀ ਕਰ ਦਾਂਗੇ, ਪਰ ਜੇ ਤੁਹਾਡੇ ਕੋਲੇ ਕੱਪੜਾ ਹੈ ਤਾਂ ਕੱਪੜਾ ਸਾਨੂੰ ਦੇ ਸਕਦੇ ਹੋ। ਹੋਰ ਵੀ ਜੇ ਕੋਈ ਇਹਨਾਂ ਦੀ ਸਹਾਇਤਾ ਕਰਨੀ ਚਾਹੁੰਦਾ ਹੈ, ਕੋਈ ਕੱਪੜੇ ਭੈਣ ਭਰਾ ਇਹਨਾਂ ਨੂੰ ਕੱਪੜੇ ਲੈ ਕੇ ਦੇਣਾ ਚਾਹੁੰਦਾ ਹੈ, ਉੱਥੇ ਲੈ ਕੇ ਜਾਣਾ ਚਾਹੁੰਦਾ ਹੈ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ, ਪਿੰਡ ਨਾਰੰਗਵਾਲ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਨਾਰੰਗਵਾਲ, ਡੇਹਲੋਂ ਜੋਧਾ ਰੋਡ ਤੇ ਨੇੜੇ SBI bank, ਸਾਹਿਬ ਬੁਟੀਕ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।